ਇਹ ਜਿਹੜੀ ਅੱਧੇ ਦਿਨ ਦੀ ਸਟ੍ਰਾਈਕ ਅੱਜ ਤੋਂ ਸ਼ੁਰੂ ਕੀਤੀ ਗਈ ਹੈ, ਇਹ ਬੇਸਿਕਲੀ ਤਿੰਨ ਮੁੱਦੇ ਨੇਗੇ। ਸਭ ਤੋਂ ਜਿਹੜਾ ਪਹਿਲਾ ਮੁੱਦਾ ਹੈਗਾ, ਉਹ ਇਹ ਹੈਗਾ ਕਿ ਆਪਣੇ ਹਸਪਤਾਲਾਂ ਦੇ ਵਿੱਚ, ਸਰਕਾਰੀ ਸੈਟਅਪ ਦੇ ਵਿੱਚ ਡਾਕਟਰਾਂ ਦੀ ਬਹੁਤ ਜ਼ਿਆਦਾ ਘਾਟ ਹੈ। ਉੱਨੀ ਸੌ ਇਕਾਨਵੇਂ ਦੇ ਵਿੱਚ ਛਿਆਲੀ ਸੌ ਡਾਕਟਰ ਰਿਕਰੂਟ ਕਰਨ ਦੀ ਮਤਲਬ ਵਿਉਂਤ ਬਣੀ ਸੀ, ਜਿਹਦੇ ਵਿੱਚੋਂ ਪੈਂਤੀ ਸਾਲ ਬਾਅਦ ਵੀ ਅੱਜ ਦੀ ਜੇ ਆਪਾਂ ਗੱਲ ਕਰੀਏ ਤਾਂ ਸਿਰਫ ਅਠਾਈ ਸੌ ਡਾਕਟਰ ਹੈ, ਜਦੋਂ ਕਿ ਹੋਣਾ ਦਸ ਹਜ਼ਾਰ ਤੋਂ ਜ਼ਿਆਦਾ ਡਾਕਟਰ ਚਾਹੀਦਾ ਹੈਗਾ ਜੇ ਆਪਾਂ ਪੋਪੂਲੇਸ਼ਨ ਦੇ ਮੁਤਾਬਿਕ ਡਾਕਟਰਸ ਕੈਲਕੂਲੇਟ ਕਰੀਏ ਤਾਂ। ਇਸ ਕਰਕੇ ਜਿੰਨੇ ਵੀ ਡਾਕਟਰਸ ਨੇ ਸਾਰੇ ਓਵਰਬਰਡਨਡ ਨੇ ਜੀ। ਓਵਰਬਰਡਨਡ ਹੋਣ ਕਰਕੇ ਡਾਕਟਰਸ ਦੇ ਵਿੱਚ ਇੱਕ ਮਤਲਬ ਕੰਮ ਪ੍ਰੋਪਰ ਤਰੀਕੇ ਨਾਲ ਨਾ ਕਰਨ ਦਾ ਜਿਹੜਾ ਮਸਲਾ ਉਹ ਹਮੇਸ਼ਾ ਬਣਿਆ ਰਹਿੰਦਾ ਹੈਗਾ। ਦੂਸਰਾ ਜਿਹੜਾ ਮੁੱਦਾ ਹੈਗਾ, ਉਹ ਇਹ ਹੈਗਾ ਕਿ ਡਾਕਟਰਸ ਦੀ ਜਿਹੜੀ ਸਿਕਿਉਰਿਟੀ ਹੈ, ਉਹਦਾ ਕੋਈ ਵੀ ਪ੍ਰਬੰਧ ਨਹੀਂ ਹੈਗਾ। ਕੋਈ ਵੀ ਡਾਕਟਰ ਜਿਹੜੇ ਐਮਰਜੈਂਸੀ ਦੇ ਵਿੱਚ ਕੰਮ ਕਰਦੇ ਨੇਗੇ, ਉਹ ਆਪਣੇ ਆਪ ਨੂੰ ਸਿਕਿਉਰ ਫੀਲ ਨਹੀਂ ਕਰਦੇ। ਤੁਸੀਂ ਹਾਲ ਹੀ ਦੇ ਵਿੱਚ ਤੁਸੀਂ ਸੁਣਿਆ ਹੋਊਗਾ, ਕੋਲਕਾਤਾ ਦੇ ਵਿੱਚ ਇੱਕ ਬੇਟੀ ਨਾਲ ਬਹੁਤ ਹੀ ਸ਼ਰਮਨਾਕ ਤੇ ਭਿਆਨਕ ਘਟਨਾ ਵਾਪਰੀ। ਅਸੀਂ ਨਹੀਂ ਚਾਹੁੰਦੇ ਹੈਗੇ ਕਿ ਕੋਈ ਵੀ ਡਾਕਟਰ ਇੱਦਾਂ ਦੇ ਡਰ ਦੇ ਮਾਹੌਲ ਦੇ ਵਿੱਚ ਕੰਮ ਕਰਨ, ਕਿ ਤਾਂ ਕਿ ਉਹ ਆਪਣੇ ਆਪ ਨੂੰ ਕੰਮ ਕਰਦੇ ਹੋਏ ਸਿਕਿਉਰ ਫੀਲ ਨਾ ਕਰਨ। ਤੇ ਤੀਸਰਾ ਜਿਹੜਾ ਮੁੱਦਾ ਹੈਗਾ, ਉਹ ਇਹ ਹੈਗਾ ਕਿ ਜਿੰਨੀਆਂ ਵੀ ਤਰੱਕੀਆਂ ਨੇਗੀਆਂ, ਉਹ ਸਾਰੀਆਂ ਰੁਕੀਆਂ ਹੋਈਆਂ ਨੇ। ਤੇ ਸਾਡੀ ਸਰਕਾਰ ਨੂੰ, ਸਰਕਾਰ ਤੋਂ ਇਹੀ ਮੰਗ ਹੈ ਵੀ ਇਹ ਜਿਹੜੇ ਤਿੰਨੇ ਮੁੱਦੇ ਨੇ ਸਾਡੇ ਪਹਿਲ ਦੇ ਆਧਾਰ ਤੇ ਮਤਲਬ ਕਿ ਹੱਲ ਕੀਤੇ ਜਾਣ।
ਸਾਡੀਆਂ ਕੁਝ ਮੰਗਾਂ ਨੇ ਸਰਕਾਰ ਤੋਂ ਲੈ ਕੇ, ਜਿਹਦੇ ਲਈ ਸਮੇਂ-ਸਮੇਂ ਤੇ ਸਾਡੀ ਕਮੇਟੀ ਨੇ ਮੀਟਿੰਗਸ ਵੀ ਕੀਤੀਆਂ ਨੇ ਸਰਕਾਰ ਨਾਲ, ਪਰ ਕੁਝ ਵੀ ਉਹਦਾ ਕੋਈ ਸਿੱਟਾ ਨਾ ਨਿਕਲਣ ਕਾਰਨ ਸਾਨੂੰ ਅੱਜ ਮਜਬੂਰੀ ਬਸ ਇਹ ਹੜਤਾਲ ਕਰਨੀ ਪਈ ਆ। ਇਹ ਹੜਤਾਲ ਵੀ ਸਾਡੀ ਪਹਿਲਾਂ ਇਹ ਪਲੈਨਿੰਗ ਸੀਗੀ ਕਿ ਪੂਰੇ ਦਿਨ ਦੀ ਹੜਤਾਲ ਹੋਏਗੀ, ਪਰ ਸਰਕਾਰ ਦੇ ਵੱਲੋਂ ਸਾਨੂੰ ਗਿਆਰਾਂ ਤਰੀਕ ਨੂੰ ਮੀਟਿੰਗ ਦਿੱਤੀ ਗਈ ਹੈ, ਜਿਹਦੇ ਕਰਕੇ ਅਸੀਂ ਇਹ ਚੀਜ਼ ਕੀਤੀ ਹੈ ਕਿ ਅੱਠ ਤੋਂ ਗਿਆਰਾਂ ਵਜੇ ਤੱਕ ਹੜਤਾਲ ਹੋਏਗੀ। ਗਿਆਰਾਂ ਵਜੇ ਤੋਂ ਬਾਅਦ ਪਹਿਲਾਂ ਵਾਂਗੂ ਮਰੀਜ਼ ਦੇਖੇ ਜਾਣਗੇ ਤੇ ਜਿੰਨੇ ਵੀ ਮਰੀਜ਼ ਹੋਣਗੇ ਉਹ ਦੋ ਵਜੇ ਜਾਂ ਤਿੰਨ ਵਜੇ, ਚਾਰ ਵਜੇ ਤਾਂ ਸਾਰੇ ਮਰੀਜ਼ ਦੇਖ ਕੇ ਜਾਏ ਜਾਣਗੇ, ਤਾਂ ਮਰੀਜ਼ਾਂ ਨੂੰ ਕੋਈ ਵੀ ਦਿੱਕਤ ਨਹੀਂ ਆਉਣ ਦਿੱਤੀ ਜਾਵੇਗੀ।
ਇਸ ਤਰ੍ਹਾਂ ਜੀ, ਅਸੀਂ ਪਿਛਲੇ ਢਾਈ ਸਾਲਾਂ ਤੋਂ ਇਹ ਵਾਲੀ ਗੌਰਮੈਂਟ, ਇਸ ਤੋਂ ਪਹਿਲਾਂ ਇਸ ਤੋਂ ਪੁਰਾਣੀਆਂ ਸਰਕਾਰਾਂ ਦੇ ਨਾਲ ਵੀ ਇਹ ਮੁੱਦੇ ਚੱਕਦੇ ਰਹੇ ਹਾਂ ਵੀ ਹਸਪਤਾਲਾਂ ਦੇ ਵਿੱਚ ਵਰਕਿੰਗ ਕੰਡੀਸ਼ਨਸ ਨੇ, ਕੰਮ ਕਰਨ ਦੇ ਜਿਹੜੇ ਹਾਲਾਤ ਨੇ ਉਹ ਬਹੁਤ ਖਰਾਬ ਨੇ। ਡਾਕਟਰਸ ਦੀ ਗਿਣਤੀ ਆ ਜਿਹੜੀ, ਉਹ ਜਿੰਨੀ ਆਬਾਦੀ ਨੂੰ ਡਾਕਟਰ ਚਾਹੀਦੇ ਆ ਉਸ ਤੋਂ ਬਹੁਤ ਜ਼ਿਆਦਾ ਘੱਟ ਆ। ਸੇਫ ਐਂਡ ਸਿਕਿਉਰ এনवायरमेਂਟ ਨਹੀਂ ਹੈ। ਮਾਰ ਕਟਾਈ ਦੇ ਰੋਜ਼ ਦੇ ਰੋਜ਼ ਆਪਾਂ ਅਖਬਾਰਾਂ ਦੇ ਵਿੱਚ ਪੜ੍ਹਦੇ ਹਾਂ। ਪਿਛਲੇ ਜਦੋਂ ਦਾ ਕਲਕੱਤੇ ਦਾ ਇੰਸੀਡੈਂਸ ਹੋਇਆ, ਜਿਹੜਾ ਸਾਰਿਆਂ ਨੂੰ ਪਤਾ, ਉਸ ਤੋਂ ਬਾਅਦ ਇਕੱਲੇ ਪੰਜਾਬ ਦੇ ਸਰਕਾਰੀ ਹਸਪਤਾਲਾਂ ਦੇ ਵਿੱਚ ਤੇਰਾਂ ਐਫ ਆਈ ਆਰਾਂ ਹੋਈਆਂ ਨੇ, ਜਿੱਥੇ ਡਾਕਟਰਾਂ ਨਾਲ ਜਾਂ ਉੱਥੋਂ ਦੇ ਵਰਕਿੰਗ ਸਟਾਫ ਦੇ ਨਾਲ ਮਾਰ ਕਟਾਈ ਜਾਂ ਮਾੜੀ ਸ਼ਬਦਾਵਲੀ ਵਰਤੀ ਗਈ ਹੈ। ਇਹ ਸਾਰੇ ਦਾ ਕਾਰਨ ਕੀ ਆ? ਅਸੀਂ ਤੁਹਾਡੇ ਥਰੂ ਲੋਕਾਂ ਨੂੰ ਦੱਸਣਾ ਚਾਹੁੰਦੇ ਹਾਂ, ਇਹਦਾ ਕਾਰਨ ਸਿਰਫ ਇਹ ਆ ਕਿ ਡਾਕਟਰ ਤੇ ਸਟਾਫ ਦੀ ਬਹੁਤ ਵੱਡੀ ਘਾਟ ਆ। ਪਚਵੰਜਾ ਪਰਸੈਂਟ ਡਾਕਟਰ ਜਿਹੜੇ ਨੇ ਉਹ ਉੱਨੀ ਸੌ ਇਕਾਨਵੇਂ ਦੇ ਸੈਂਸਸ ਤੋਂ ਵੀ ਘੱਟ ਨੇ। ਅੱਜ ਦੇ ਹਿਸਾਬ ਨਾਲ ਜੇ ਆਪਾਂ ਕੰਮ ਗੱਲ ਕਰੀਏ ਤਾਂ ਵੀਹ ਪਰਸੈਂਟ ਬੰਦੇ ਅਸੀਂ ਉਹਨਾਂ ਕੰਮ ਕਰ ਰਹੇ ਹਾਂ ਜਿੰਨਾ ਬਾਕੀ ਸਾਰਿਆਂ ਨੂੰ ਮਿਲ ਕੇ ਕਰਨਾ ਚਾਹੀਦਾ। ਉਸ ਦੇ ਨਾਲ ਕੀ ਆ, ਮੇਰੀ ਡਿਊਟੀ, ਮੈਂ ਮੈਡੀਕਲ ਸਪੈਸ਼ਲਿਸਟ ਹਾਂ, ਮੇਰੀ ਡਿਊਟੀ ਕਿਤੇ ਵੀ ਆਈ ਪੀ ਡਿਊਟੀ ਲੱਗ ਗਈ, ਕਿਤੇ ਕੋਈ ਹੋਰ ਵੀ ਆਈ ਪੀ ਆ ਗਏ, ਕਿਤੇ ਕੋਰਟ ਐਵੀਡੈਂਸ ਚਲਾ ਗਿਆ, ਕਿਤੇ ਐਮਰਜੈਂਸੀ ਦੇ ਵਿੱਚ ਚਲਾ ਗਿਆ। ਲੋਕਾਂ ਨੂੰ ਲੱਗਦਾ ਡਾਕਟਰ ਸਾਹਿਬ ਸੀਟ ਤੇ ਨਹੀਂ ਹੈ, ਸ਼ਾਇਦ ਛੁੱਟੀ ਤੇ ਹੈ। ਅਸੀਂ ਕਿਸ ਕਿਸ ਨੂੰ ਕੀ ਕੀ ਜਵਾਬ ਦਈਏ? ਇਸ ਕਰਕੇ ਅਸੀਂ ਆਹ ਫਲਾਇਰ ਵੰਡੇ ਨੇ, ਤੁਹਾਡੇ ਥਰੂ ਵੀ ਅਸੀਂ ਲੋਕਾਂ ਨੂੰ ਦੱਸਣਾ ਚਾਹੁੰਦੇ ਹਾਂ ਵੀ ਜਿਹੜੇ ਵਰਕਿੰਗ ਕੰਡੀਸ਼ਨਸ ਨੇ ਹਸਪਤਾਲਾਂ ਦੀਆਂ ਬਹੁਤ ਮਾੜੀਆਂ ਨੇ।
ਮੈਂ ਸ਼ੇਰਪੁਰ ਤੋਂ ਆਇਆ ਮਰੀਜ਼ ਨੂੰ ਲੈ ਕੇ। ਮੇਰੇ ਘਰਦਿਆਂ ਨੂੰ ਕਾਫੀ ਸਮੇਂ ਤੋਂ ਪ੍ਰੋਬਲਮ ਚੱਲਦੀ ਆ, ਆ ਕੇ ਬੈਠਣਾ ਪੈ ਰਿਹਾ, ਕਿਉਂਕਿ ਜਿਉਂ-ਜਿਉਂ ਮਰੀਜ਼ ਵੱਧ ਰਹੇ ਨੇ, ਬਿਮਾਰੀਆਂ ਵੱਧ ਰਹੀਆਂ ਨੇ, ਤਿਉਂ-ਤਿਉਂ ਨਾਲ ਡਾਕਟਰਾਂ ਦੀ ਲੋੜ ਹੈ ਜੀ। ਉਹ ਲੋੜ ਨੂੰ ਪੂਰੀ ਕਰਨਾ ਚਾਹੀਦਾ ਸਰਕਾਰ ਨੂੰ ਕਿ ਇੱਥੇ ਲੋਕ ਅੱਜ ਖੱਜਲ ਖੁਆਰ ਹੋਏ, ਗਿਆਰਾਂ ਵਜੇ ਤੱਕ ਕੋਈ ਘਰੋਂ ਭੁੱਖਾ ਤੁਰਿਆ ਹੋਇਆ, ਲੋਕ ਇੱਕ ਦੂਜੇ ਤੋਂ ਮੂਹਰ ਦੀ ਹੋ ਕੇ ਤੁਰੇ ਹੋਏ ਨੇ, ਮੈਂ ਲੇਟ ਨਾ ਹੋ ਜਾ ਕਿਤੇ, ਡਾਕਟਰ ਸਾਹਿਬ ਉੱਥੇ ਭੀੜ ਹੋ ਜੇ, ਫੇਰ ਮੇਰੀ ਵਾਰੀ ਕਦੋਂ ਆਊਗੀ? ਕਿਉਂਕਿ ਜਿਹੜਾ ਸਵੇਰੇ ਸੱਤ ਵਜੇ ਤੋਂ ਘਰੋਂ ਤੁਰਿਆ ਹੈਗਾ, ਹੁਣ ਗਿਆਰਾਂ ਵਜੇ ਤੱਕ ਉਹਨੇ ਬੈਠਣਾ, ਕਿਵੇਂ ਭੁੱਖਾ ਸਾਰੂਗਾ ਉਹ? ਇਹ ਬਹੁਤ ਵੱਡੀਆਂ ਪ੍ਰੋਬਲਮਾਂ ਨੇਗੀਆਂ ਜਿਹਦੇ ਵਿੱਚ ਸਰਕਾਰ ਨੂੰ ਧਿਆਨ ਦੇਣਾ ਚਾਹੀਦਾ ਹੈ।